ਸਤਿ ਸ਼੍ਰੀ ਅਕਾਲ ਜੀ। ਮੈਂ ਗੱਲ ਕਰ ਰਿਹਾ ਸੀਗਾ ਅੱਜ ਬੀਬੀਆਂ ਦੇ 1000 ਰੁਪਏ ਵਾਲੀ। ਭਗਵੰਤ ਮਾਨ ਆ ਥੋੜ੍ਹੇ ਜਿਹੇ ਦਿਨ ਪਹਿਲਾਂ ਕਹਿ ਕੇ ਹੀ ਹਟਿਆ ਹੈ ਨਾ, ਜਦੋਂ ਤਰਨ ਤਾਰਨ ਦੀਆਂ ਵੋਟਾਂ ਸੀਗੀਆਂ, ਹਰਮੀਤ ਸੰਧੂ ਦੇ ਨਾਲ ਜਦੋਂ ਵੋਟਾਂ ਮੰਗਦਾ ਫਿਰਦਾ ਸੀਗਾ, ਉਦੋਂ ਇਹ ਫੇਰ ਤੋਂ ਇੱਕ ਵਾਰ ਅਨਾਉਂਸਮੈਂਟ ਕਰਕੇ ਹਟਿਆ, ਜਦੋਂ ਇਹਨੂੰ ਵਿਰੋਧੀ ਧਿਰ ਦੇ ਕੁਛ ਲੀਡਰ ਘੇਰ ਰਹੇ ਸੀਗੇ ਹਰੇਕ ਗੱਲ 'ਤੇ, ਜਿਵੇਂ ਰਵਨੀਤ ਬਿੱਟੂ ਲਾ ਲਓ BJP ਦਾ, ਅਤੇ ਪ੍ਰਤਾਪ ਸਿੰਘ ਬਾਜਵਾ ਲਾ ਲਓ, ਸੁਖਬੀਰ ਸਿੰਘ ਬਾਦਲ ਲਾ ਲਓ, ਕਿ ਇਹਦੇ 'ਤੇ ਤੰਜ ਕੱਸਦੇ ਸੀਗੇ ਕਿ 4 ਸਾਲ ਹੋਣ 'ਤੇ ਆਏ ਨੇ, ਇਹਨਾਂ ਨੇ ਬੀਬੀਆਂ ਨੂੰ ਜੋ ਵਾਅਦਾ ਕੀਤਾ ਸੀ 1100-1100 ਰੁਪਏ ਵਾਲਾ, ਉਹ ਪੂਰਾ ਨਹੀਂ ਕੀਤਾ। ਅਤੇ ਜਦੋਂ ਇਹ ਤੁਹਾਡੇ ਇਲਾਕੇ 'ਚ ਵੋਟਾਂ ਮੰਗਣ ਆਉਣਗੇ ਤਾਂ ਤੁਸੀਂ ਇਹਨਾਂ ਨੂੰ ਪੁੱਛਿਓ, ਘੇਰ ਲਿਓ, ਹੈ ਨਾ। ਅਤੇ ਉਦੋਂ ਫਿਰ ਭਗਵੰਤ ਸਿੰਘ ਮਾਨ ਇੱਕ ਅਨਾਉਂਸਮੈਂਟ ਕਰਦੇ ਨੇ ਉੱਥੇ ਕਿ 4 ਸਾਲ ਪੂਰੇ ਹੋਣ 'ਤੇ ਆ ਜਦੋਂ ਹੁਣ ਬਜਟ ਇਜਲਾਸ ਹੋਊਗਾ, ਅਪ੍ਰੈਲ ਦੇ ਵਿੱਚ ਹੁੰਦਾ ਹੁੰਦਾ, ਉਦੋਂ ਤੁਹਾਡੇ ਸਾਰਿਆਂ ਦੇ ਜਿਹੜੀਆਂ ਬੀਬੀਆਂ ਭੈਣਾਂ ਨੇ ਉਹਨਾਂ ਦੇ ਪੈਸੇ ਇਕੱਠੇ ਹੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤੇ ਜਾਣਗੇ, ਜੋ ਕਿ ਕੁੱਲ ਰਕਮ ਬਣਦੀ ਆ ਇੱਕ ਇੱਕ ਬੀਬੀ ਦੀ। ਉਦੋਂ ਤੱਕ 49 ਮਹੀਨੇ ਹੋ ਜਾਣਗੇ ਸਰਕਾਰ ਬਣੀ ਨੂੰ, ਅਪ੍ਰੈਲ ਤੱਕ। ਮਾਰਚ ਦੇ ਵਿੱਚ ਸਰਕਾਰ ਬਣੀ ਸੀਗੀ, 4 ਸਾਲ ਤੋਂ ਉੱਤੇ ਹੋ ਜਾਊਗਾ ਸਮਾਂ, ਅਤੇ ਉਦੋਂ ਤੱਕ ਜਿਹੜੀ ਰਾਸ਼ੀ ਆ 11,000 ਰੁਪਏ, 1100 ਰੁਪਏ ਦੇ ਹਿਸਾਬ ਨਾਲ 53,900 ਰੁਪਏ ਇੱਕ ਇੱਕ ਬੀਬੀ ਦੇ ਹਿੱਸੇ ਆਉਣਗੇ। ਅਤੇ ਜੋ ਬੀਬੀਆਂ ਇਹ ਯੋਗਤਾ ਲੈਣ ਦੇ ਯੋਗ ਨੇ, ਇਹ ਜਿਨ੍ਹਾਂ ਨੂੰ ਪੈਸੇ ਮਿਲਣੇ ਚਾਹੀਦੇ ਨੇ, ਉਹ 1 ਕਰੋੜ, ਪੰਜਾਬ ਦੇ ਵਿੱਚ 1 ਕਰੋੜ ਦੇ ਕਰੀਬ ਬੀਬੀਆਂ ਨੇ, ਜਿਨ੍ਹਾਂ ਦੀ ਕੁੱਲ ਰਾਸ਼ੀ ਬਣਦੀ ਆ 53,900 ਕਰੋੜ ਰੁਪਏ, ਜੋ ਕਿ ਇਕੱਠੇ ਸਰਕਾਰ ਕਿੱਥੋਂ ਲੈ ਕੇ ਆਵੇਗੀ, ਕਿੱਥੋਂ ਦੇਵੇਗੀ, ਇੰਨਾ ਪੈਸਾ ਕਿਵੇਂ ਆਵੇਗਾ? ਕਿਉਂਕਿ 1 ਕਰੋੜ ਬੀਬੀਆਂ ਨੇ ਤਾਂ ਸਿੱਧਾ ਹੀ ਬਣਦੀ ਆ, ਉਹ 53,900 ਕਰੋੜ ਰੁਪਏ ਬਣਦੀ ਆ। ਇੰਨਾ ਪੈਸਾ ਕਿੱਥੋਂ ਆਵੇਗਾ? ਚਲੋ ਇਹ ਤਾਂ ਮੌਕੇ 'ਤੇ ਦੇਖਿਆ ਜਾਵੇਗਾ, ਪਰ ਖੁਸ਼ਖਬਰੀ ਦੀ ਗੱਲ ਇਹ ਆ ਕਿ ਅਪ੍ਰੈਲ ਦੇ ਵਿੱਚ ਜੇ ਸਰਕਾਰ ਆਪਣੇ ਵਾਅਦੇ ਮੁਤਾਬਕ ਪੂਰ ਉਤਰਦੀ ਆ ਤਾਂ ਹਰੇਕ ਬੀਬੀ ਦੇ ਖਾਤੇ ਵਿੱਚ 53,900 ਰੁਪਈਆ ਆਵੇਗਾ। ਉਸ ਤੋਂ ਬਾਅਦ ਭਗਵੰਤ ਸਿੰਘ ਕਹਿੰਦਾ ਇਹ ਮੁੱਖ ਮੰਤਰੀ ਲੋਕਾਂ ਨੂੰ ਇਹ ਲਾਰੇ ਹੀ ਨੇ ਜਾਂ ਪੂਰ ਉਤਰਦਾ ਉਹ ਤਾਂ ਦੇਖੋ, ਬਾਕੀ ਲੋਕ ਤਾਂ ਇਹ ਮੰਗ ਕਰ ਰਹੇ ਨੇ ਕਿ ਪੈਨਸ਼ਨਾਂ ਹੀ ਦੇ ਦੇ ਤੂੰ ਪੂਰੀਆਂ, ਜਾਂ ਤਨਖਾਹਾਂ ਹੀ ਦੇ ਦੇ, ਜਾਂ ਤਨਖਾਹਾਂ ਵਧਾਉਣ ਦੇ ਜੋ ਇਹਨਾਂ ਨੇ ਪਹਿਲਾਂ ਵਾਅਦੇ ਕੀਤੇ ਸੀ ਉਹ ਤਨਖਾਹਾਂ ਹੀ ਵਧਾ ਦਿਓ। ਉਸ ਤੋਂ ਬਾਅਦ ਮੈਂ ਇੱਕ ਇਹਦੇ ਘਰ ਵਾਲੀ ਦੀ ਵੀਡੀਓ ਵੀ ਦੇਖੀ ਆ, ਜਿਸ ਦੇ ਵਿੱਚ ਉਹ ਕਹਿੰਦੀ ਆ ਕਿ ਜਦੋਂ ਮੈਂ ਪਿੰਡ ਪਿੰਡ ਫਿਰ ਕੇ ਸ਼ਾਮ ਨੂੰ ਘਰਾਂ ਜਾਂਦੀ ਹਾਂ ਤਾਂ ਮੈਨੂੰ ਭਗਵੰਤ ਸਿੰਘ ਮਾਨ ਪੁੱਛਦੇ ਨੇ ਕਿ ਕੀ ਮੰਗ ਆ ਲੋਕਾਂ ਦੀ। ਜਿਵੇਂ ਭਗਵੰਤ ਸਿੰਘ ਮਾਨ ਤਾਂ ਕਦੇ ਘਰ ਚੋਂ ਨਿਕਲਿਆ ਹੀ ਨਹੀਂ ਜਾਂ ਉਹਨੂੰ ਪਤਾ ਨਹੀਂ ਵੀ ਕੀ ਲੋਕਾਂ ਦੀ ਮੰਗ ਆ। ਉਹ ਦੱਸਦੀ ਆ ਕਿ ਤੁਸੀਂ ਆਪਣੇ ਭਰਾਵਾਂ ਨਾਲ ਕੀਤੇ ਵਾਅਦੇ ਤਾਂ ਪੂਰੇ ਕਰ ਲਏ ਨੇ ਤੇ ਭੈਣਾਂ ਨਾਲ ਕੀਤੇ ਵਾਅਦੇ ਵੀ ਪੂਰੇ ਕਰੋ। ਹੁਣ ਇਹ ਨਹੀਂ ਸਮਝ ਲੱਗਦੀ ਵੀ ਭਰਾਵਾਂ ਨਾਲ ਕੀਤੇ ਵਾਅਦੇ ਕੀ ਪੂਰੇ ਕਰ ਦਿੱਤੇ। ਉਸ ਤੋਂ ਬਾਅਦ ਉਹ ਕਹਿੰਦੀ ਆ ਕਿ ਮੇਰੀ ਹਰ ਰੋਜ਼ ਭਗਵੰਤ ਸਿੰਘ ਮਾਨ ਨਾਲ ਇਹੀ ਗੱਲ ਹੁੰਦੀ ਆ ਕਿ ਜੋ ਮੇਰੀਆਂ ਭੈਣਾਂ ਨਾਲ ਵਾਅਦੇ ਕੀਤੇ ਨੇ, ਉਹਨਾਂ ਨੂੰ ਪੂਰਾ ਕਰੋ। ਉਹ ਵੀ ਕਹਿ ਰਹੀ ਆ ਕਿ ਜਲਦ ਮੈਂ ਤੁਹਾਡੇ ਪੈਸੇ ਦਵਾ ਕੇ ਰਹਾਂਗੀ, ਕਿ ਮੇਰੀ ਹਰ ਰੋਜ਼ ਇਹੀ ਘਰਾਂ ਲੜਾਈ ਹੁੰਦੀ ਆ, ਜਾਂ ਮੈਂ ਕਹਿਨੀ ਆ ਜਾਂ ਉਹ ਮੈਨੂੰ ਪੁੱਛਦੇ ਨੇ। ਦੇਖੋ ਹੁਣ ਦੋਏ ਮੀਆਂ ਬੀਬੀ ਦਾ ਝੂਠ, ਇਹ ਝੂਠ ਹੁੰਦਾ ਜਾਂ ਸੱਚ ਹੁੰਦਾ, ਜਿਹੜਾ ਵਾਅਦਾ ਕੀਤਾ ਇਹਨੂੰ ਪੂਰਾ ਕਰਨਗੇ ਅਪ੍ਰੈਲ ਦੇ ਵਿੱਚ ਜਾਂ ਨਹੀਂ। ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਹਰਿਆਣਾ ਦੇ ਸੀਐਮ ਦਾ ਜੋ ਪਹਿਲਾਂ ਲਾਡੋ ਭੈਣ, ਲਾਡਲੀ ਭੈਣ ਦਾ ਨਾਂ ਤੇ ਚੱਲਿਆ ਸੀਗਾ ਇਹ, ਉਹਨਾਂ ਨੇ ਇੱਕ ਜਿਵੇਂ ਇਹ ਬੀਬੀਆਂ ਨੂੰ ਸਕੀਮ ਉਹ ਕਰੀ ਆ, ਇੱਦਾਂ ਹੀ ਉਹਨਾਂ ਨੇ ਲਾਡਲੀ ਭੈਣ ਦੇ ਨਾਂ ਤੇ ਸਕੀਮ ਉਹ ਕਰੀ ਆ। ਤੇ ਉਹਦੇ ਵਿੱਚ ਉਹਨਾਂ ਨੇ 6 ਲੱਖ ਬੀਬੀਆਂ ਤੋਂ ਉੱਪਰ ਉਹਨਾਂ ਨੂੰ ਜਿਹੜੀ ਇਹ ਸਕੀਮ ਆ ਉਹ ਮੁਹੱਈਆ ਕਰਾ ਦਿੱਤੀ ਆ ਤੇ 21-2100 ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ 1 ਸਾਲ ਦੇ ਕਰੀਬ ਹੋ ਗਿਆ ਆਉਂਦਿਆਂ ਨੂੰ। ਉਹ ਕਹਿੰਦੇ ਨੇ ਕਿ ਇਹਨਾਂ ਨੂੰ ਸਰਕਾਰ ਨੂੰ 4 ਸਾਲ ਹੋ ਗਏ, ਇਹਨਾਂ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਤੁਸੀਂ ਦੇਖੋ ਬੀਜੇਪੀ ਦੀ ਤਾਕਤ। ਬਾਕੀ ਤੁਸੀਂ ਆਪ ਸਿਆਣੇ ਹੋ, ਤੁਹਾਨੂੰ ਪਤਾ ਹੀ ਆ ਲੀਡਰਾਂ ਦਾ ਕੰਮ ਝੂਠ ਦਾ, ਝੂਠ ਬੋਲ ਜਾਂਦੇ ਨੇ ਤੇ ਆਪਾਂ ਝੂਠ 'ਚ ਆ ਜਾਂਦੇ ਹਾਂ, ਇਹਨਾਂ ਤੋਂ ਬਚੋ। ਬਾਕੀ ਹਾਂ ਬਈ, ਉਮੀਦਾਂ ਜਗਾਓ ਤੇ ਆਪਣੀ ਆਪਣੀ ਤਿਆਰੀ ਕਰੋ, ਜਿਨ੍ਹਾਂ ਜਿਨ੍ਹਾਂ ਨੂੰ ਮੰਨ ਲਾ ਕਿ ਹੈਗੀ ਆ ਉਮੀਦ ਕਿ ਖਾਤਿਆਂ 'ਚ ਰੁਪਈਏ ਆਉਣਗੇ। ਬਾਕੀ ਦੇਖ ਲੈਂਦੇ ਹਾਂ, ਅਪ੍ਰੈਲ ਕਿਹੜਾ ਬਈ ਬਹੁਤੀ ਦੂਰ ਆ, ਆਹ 3-4 ਮਹੀਨਿਆਂ ਨੂੰ ਅਪ੍ਰੈਲ ਆ ਜਾਣਾ। ਆਹ 12ਵਾਂ ਆ ਗਿਆ, ਉਹ ਤੋਂ ਬਾਅਦ 3 ਮਹੀਨੇ ਹੋਰ ਨੇ, 4 ਮਹੀਨੇ ਨੂੰ ਅਪ੍ਰੈਲ ਆ ਜਾਣਾ। ਤੇ ਬਾਕੀ ਦੱਸਿਓ, ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਦਿਓ ਵੀ ਹਾਂ ਪੈਸੇ ਮਿਲਣਗੇ, ਨਹੀਂ ਮਿਲਣਗੇ ਜਾਂ ਹਵਾ ਦੇ ਵਿੱਚੇ ਗੱਲਾਂ ਨੇ। ਧੰਨਵਾਦ ਜੀ। ਬਾਕੀ ਸਰਕਾਰ ਤਾਂ ਨਹੀਂ ਆਉਂਦੀ ਇਹਨਾਂ ਦੀ, ਇਹ ਤਾਂ ਮੈਂ ਲਿਖ ਕੇ ਦਿੰਦਾ, ਸਰਕਾਰ ਨਹੀਂ ਆਉਂਦੀ। ਹਾਂ, ਮਸ਼ੀਨਾਂ ਦੀ ਕੋਈ ਸੈਟਿੰਗ ਹੋ ਜੇ, ਉਹ ਆਪਾਂ ਕਹਿ ਨਹੀਂ ਸਕਦੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।